ਜਿਹੜੇ ਆ ਮੌਜੂਦਾ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ, ਤੇ ਕੀ ਅੱਜ ਇੱਕ ਡੇਢ ਮਹੀਨਾ ਹੋ ਗਿਆ ਇਸ ਵਿਸ਼ਾ ਨੂੰ ਚੱਲਦੇ, ਤੇ ਉਹਨਾਂ ਦੀਆਂ ਅੱਖਾਂ ਬੰਦ ਨੇ ਜਾਂ ਕੰਨ ਬੰਦ ਨੇ? ਉਹਨਾਂ ਨੂੰ ਹਜੇ ਤੱਕ ਨਹੀਂ ਪਤਾ ਲੱਗਾ ਕਿ ਸਾਡੇ ਪੰਥ ਦੇ ਵਿੱਚ ਹੁੰਦਾ ਕੀ ਪਿਆ? ਸਾਡੇ ਪੰਥ ਨੂੰ ਪਿੱਛੇ ਲਿਜਾਣ ਵਾਸਤੇ ਸਾਡੇ ਪੰਥ 'ਚ ਦੋ ਦੋ ਬਾਟੇ, ਦੋ ਦੋ ਪੰਗਤਾਂ ਜਾਂ ਜਾਤ ਪਾਤ ਦੇ ਆਧਾਰ ਤੇ ਕੀ ਕੀ ਚੱਲਦਾ ਪਿਆ? ਕੀ ਸਾਡੇ ਜਥੇਦਾਰ ਜਿਹੜੇ ਅਕਾਲ ਤਖਤ ਸਾਹਿਬ ਦੇ ਸੁੱਤੇ ਨੇ? ਅੱਜ ਤੋਂ ਜਦੋਂ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਸੀਗੇ, ਉਦੋਂ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਵੱਲੋਂ ਤੇ ਸਮੁੱਚਾ ਰੰਗਰੇਟਾ ਜਥੇਬੰਦੀਆਂ ਵੱਲੋਂ ਇਕੱਠੇ ਹੋ ਕੇ ਉਹਨਾਂ ਨੂੰ ਇੱਕ ਮੰਗ ਪੱਤਰ ਇੱਕ ਨਹੀਂ ਦੋ ਵਾਰ ਦੇ ਕੇ ਆਏ ਕਿ ਬਾਬਾ ਜੀ ਦੇ ਉੱਤੇ ਕੋਈ ਪਹਿਰਾ ਦਿਓ, ਕੋਈ ਸਟੈਂਡ ਲਓ ਇਹਦੇ ਉੱਪਰ, ਵੀ ਇਹ ਜਿਹੜੇ ਸੰਪਰਦਾਵਾਂ ਵਾਲੇ ਆ, ਜਿੰਨੇ ਡੇਰਾਵਾਦ ਵਾਲੇ ਆ, ਇਹ ਜਾਤਾਂ ਪਾਤਾਂ ਕਰਦੇ ਆ, ਬਾਟੇ ਕਰਦੇ ਆ, ਪੰਗਤਾਂ ਦੋ ਦੋ ਲਾਉਂਦੇ ਆ, ਆਪਣੇ ਚੁੱਲ੍ਹੇ ਚੌਂਕੇ ਨਹੀਂ ਚੜਨ ਦਿੰਦੇ, ਜਾਤਾਂ ਪੁੱਛ ਕੇ ਅੰਮ੍ਰਿਤ ਛਕਾਉਂਦੇ ਆ। ਤੇ ਕੀ ਉਹਨਾਂ ਦੇ ਉੱਤੇ ਗਿਆਨੀ ਹਰਪ੍ਰੀਤ ਸਿੰਘ ਨੇ ਕੋਈ ਸਟੈਂਡ ਨਹੀਂ ਲਿਆ? ਅੱਜ ਦੀ ਡੇਟ ਤੱਕ ਵੀ ਉਹਨਾਂ ਦੀ ਲੱਤਾਂ ਨੇ ਭਾਰ ਨਹੀਂ ਝੱਲਿਆ। ਹੁਣ ਮੌਜੂਦਾ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ, ਅੱਜ ਉਹਨਾਂ ਨੂੰ ਇੱਕ ਡੇਢ ਮਹੀਨਾ ਹੋ ਗਿਆ ਇਸ ਕੰਮ ਨੂੰ ਚੱਲਦੇ, ਉਹਨਾਂ ਦੀਆਂ ਲੱਤਾਂ ਭਾਰ ਨਹੀਂ ਝੱਲਦੀਆਂ ਪਈਆਂ।